ਪੰਜਾਬ ਦੇ ਵਿੱਚ ਕਾਰੋਬਾਰ ਕਰਨਾ ਵੀ ਹੁੰਦਾ ਜਾਂਦਾ ਹੈ ਮੁਸ਼ਕਿਲ, ਜਿਸ ਤੋਂ ਬਾਅਦ ਤਸਵੀਰਾਂ ਜਦੋਂ ਆਪਾਂ ਦੇਖਦੇ ਹਾਂ ਤਾਂ ਸਾਰੇ ਹੀ ਹੈਰਾਨ ਵੀ ਹੋ ਜਾਂਦੇ ਆ ਤੇ ਰੋਂਗਟੇ ਵੀ ਖੜੇ ਹੋ ਜਾਂਦੇ ਨੇ ਲੋਕਾਂ ਦੇ। ਜੀ ਹਾਂ, ਇੱਕ ਤਸਵੀਰ ਤੁਹਾਨੂੰ ਇਸ ਤਰ੍ਹਾਂ ਦੀ ਦਿਖਾਉਣ ਜਾ ਰਹੇ ਹਾਂ ਜਿਹਨੂੰ ਦੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਮੁਹਾਲੀ ਦੇ ਵਿੱਚ ਇੱਕ ਸੁਨਿਆਰਾ ਜਿਹੜਾ ਹੈਗਾ ਆ ਲੁੱਟ ਲਿੱਤਾ ਜਾਂਦਾ ਹੈ ਦਿਨ ਦਿਹਾੜੇ। ਵਾਰਦਾਤ ਜਿਹੜੀ ਹੈਗੀ ਉਹ CCTV ਦੇ ਵਿੱਚ ਜਿਹੜੀ ਹੈਗੀ ਆ ਉਹ ਪੂਰੀ ਤਰ੍ਹਾਂ ਆ ਚੁੱਕੀ ਹੈਗੀ ਆ, ਲੇਕਿਨ ਜਦੋਂ ਤੁਸੀਂ CCTV ਦੇਖੋਗੇ ਤਾਂ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ, ਤੁਸੀਂ ਹੈਰਾਨ ਹੋ ਜਾਓਗੇ ਤੇ ਐਡੇ ਹੌਸਲੇ ਬੁਲੰਦ ਹੋ ਚੁੱਕੇ ਇਹਨਾਂ ਲੋਕਾਂ ਦੇ ਕਿ ਕੀ ਹੁਣ ਪੰਜਾਬ ਦੇ ਵਿੱਚ ਬੰਦਾ ਕਾਰੋਬਾਰ ਵੀ ਨਾ ਕਰੇ, ਕੀ ਪੰਜਾਬ ਦੇ ਵਿੱਚ ਲੋਕੀ ਕੋਈ ਬਿਜ਼ਨਸ ਵੀ ਨਾ ਕਰੇ। ਇਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਦੇਖਣ ਨੂੰ ਮਿਲਦੇ ਪਏ ਹੈਗੇ। ਉੱਥੇ ਹੀ ਪਰਿਵਾਰਕ ਮੈਂਬਰਾਂ ਵੱਲੋਂ ਵੱਡੇ ਇਲਜ਼ਾਮ ਜਿਹੜੇ ਪ੍ਰਸ਼ਾਸਨ ਉੱਤੇ ਤੇ ਮੌਜੂਦਾ ਸਰਕਾਰਾਂ ਉੱਤੇ ਲਗਾਏ ਜਾ ਰਹੇ ਹੈਗੇ ਆ। ਕਿਤੇ ਨਾ ਕਿਤੇ ਲੋਕ ਸਹੀ ਵੀ ਆਖਦੇ ਪਏ ਹੈਗੇ ਨੇ, ਕਿਉਂਕਿ ਚਿੱਟਾ ਹੀ ਇੰਨਾ ਜ਼ਿਆਦਾ ਹੋ ਗਿਆ ਹੈ। ਨਸ਼ੇ ਦੀ ਪੂਰਤੀ ਵਾਸਤੇ ਲੋਕ ਪਹਿਲੋਂ ਆਪਦੇ ਘਰਾਂ ਦਾ ਸਮਾਨ ਵੇਚਦੇ ਸੀ ਕਿ ਹੁਣ ਲੋਕਾਂ ਨੂੰ ਲੁੱਟ ਕੇ, ਖੋਹ ਕੇ, ਲੋਕਾਂ ਦੇ ਮੋਬਾਈਲ, ਲੋਕਾਂ ਦੇ ਪੈਸੇ ਤੇ ਲੋਕਾਂ ਦੇ ਘਰ ਚੋਰੀਆਂ ਕਰਕੇ ਆਪਣੇ ਚਿੱਟੇ ਦੀ ਪੂਰਤੀ ਤਾਂ ਕਰ ਲੈਂਦੇ ਨੇ, ਲੇਕਿਨ ਜਿਨ੍ਹਾਂ ਲੋਕਾਂ ਨੂੰ ਲੁੱਟਦੇ ਆ ਉਹਨਾਂ ਦੀ ਜਿਹੜੀ ਹੈਗੀ ਆ ਕਿਰਤ ਕਮਾਈ ਚਲੀ ਜਾਂਦੀ ਹੈ ਤੇ ਫਿਰ ਲੋਕ ਮਾਯੂਸ ਹੋ ਕੇ ਕਈ ਲੋਕ ਤਾਂ ਵੱਡੇ ਵੱਡੇ ਆਪਣੇ ਆਪ ਨਾਲ ਕਾਂਡ ਕਰ ਲੈਂਦੇ ਨੇ ਤੇ ਕਈ ਲੋਕ ਫਿਰ ਪੰਜਾਬ ਨੂੰ ਛੱਡ ਕੇ ਜਾਣਾ ਹੀ ਸਹੀ ਸਮਝਦੇ ਹੈਗੇ ਨੇ। ਹੁਣ ਕਿਤੇ ਨਾ ਕਿਤੇ ਸਰਕਾਰਾਂ ਨੂੰ ਸੋਚਣਾ ਹੋਵੇਗਾ ਤੇ ਇਹਨਾਂ ਹਾਲਾਤਾਂ ਨੂੰ ਕਿਸ ਤਰ੍ਹਾਂ ਕਾਬੂ ਪਾਇਆ ਜਾਵੇ, ਕਿਤੇ ਇਹ ਨਾ ਹੋਵੇ ਤੇ ਪੰਜਾਬ ਦੇ ਲੋਕ, ਨੌਜਵਾਨ ਤੇ ਜਾਂ ਫਿਰ ਪੰਜਾਬ ਦੇ ਲੋਕ ਹੌਲੀ ਹੌਲੀ ਇੱਥੋਂ ਪਲਾਇਨ ਕਰਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੀ ਚਲੇ ਜਾਣ, ਕਿਉਂਕਿ ਸੇਫ ਤਾਂ ਹੁਣ ਪੰਜਾਬ ਰਹਿੰਦਾ ਨਜ਼ਰ ਨਹੀਂ ਆਉਂਦਾ ਪਿਆ ਗਾ। ਤੁਹਾਡਾ ਕੀ ਕਹਿਣਾ ਇਸ ਬਾਰੇ ਜਰੂਰ ਕਮੈਂਟ ਕਰਿਓ, ਨਾਲ ਨਾਲ ਆਪਣੀ ਰਾਏ ਤਾਂ ਦੇ ਹੀ ਦਿਆ ਕਰੋ, ਕੋਈ ਵੀਡੀਓ ਨੂੰ ਸ਼ੇਅਰ ਤਾਂ ਕਰ ਹੀ ਦਿਆ ਕਰੋ।
ਜਿਹੜੀ ਉਹ ਦਿਨ ਦਿਹਾੜੇ ਉਹ ਲੁੱਟ ਹੋਈ ਹੈ, ਬਹੁਤ ਮਾੜੀ ਗੱਲ ਹੈ। ਔਰ ਜਿਹੜੇ ਦੁਕਾਨਦਾਰ ਹੈ ਉਹ ਬੜੇ ਸਦਮੇ 'ਚ ਹੈ। ਮੈਂ ਹੁਣੇ ਮਿਲ ਕੇ ਆਇਆ ਉਹਨਾਂ ਨੂੰ ਤੇ ਦਹਿਸ਼ਤ ਨੂੰ ਫੀਲ ਕਰ ਰਹੇ ਹੈ ਸਾਰਾ ਪਰਿਵਾਰ ਹੀ ਵੀ ਇਹ ਮਾੜੀ ਘਟਨਾ ਹੈ। ਇਹਦੇ ਨਾਲ ਜਿਹੜਾ ਇੱਕ ਸਵਾਲ ਉੱਠਦਾ ਕਿ ਪ੍ਰਸ਼ਾਸਨਿਕ ਕੁਛ ਨਾ ਕੁਛ ਕਮੀਆਂ ਜਿਹੜੀਆਂ ਰਹਿੰਦੀਆਂ, ਕਿਉਂਕਿ ਸੁਰੱਖਿਆ ਦਾ ਮਾਹੌਲ ਪੰਜਾਬ ਦੇ ਅੰਦਰ ਦਿਨ ਬ ਦਿਨ ਹੋਰ ਬੱਤਰ ਤੋਂ ਬੱਤਰ ਹੁੰਦਾ ਜਾ ਰਿਹਾ, ਜਿਹਨੂੰ ਜਿਹੜਾ ਪ੍ਰਸ਼ਾਸਨ ਨੂੰ ਧਿਆਨ ਇਸ ਦੇ ਉੱਤੇ ਦੇਣਾ ਚਾਹੀਦਾ।